ਆਹ ਹੌਲੈਂਡ ਟਰੈਕਟਰ ਦੇ ਵਿੱਚ ਉਸ ਨੂੰ ਵੀਹ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ। ਸ਼ੇਅਰ ਕਰਕੇ ਆ ਜਾਓ, ਮੌਕੇ ਤੇ ਹੋਰ ਵੀ ਹੋ ਜੂ।
ਮੌਕੇ ਤੇ ਹੋਰ ਵੀ ਕਰ ਦਾਂਗੇ। ਹਾਂ, ਵੀਡੀਓ ਦੇਖ ਕੇ ਕੋਈ ਬੰਦਾ ਆਉਂਦਾ, ਕੋਈ ਗੱਲ ਨਹੀਂ, ਗਰਮੀ ਦਾ ਮਹੀਨਾ ਹੈ, ਨਾਲੇ ਤਾਂ ਠੰਡਾ ਠੁੰਡਾ ਪਿਆ ਦਿਆਂਗੇ, ਨਾਲੇ ਪੰਜ ਹਜ਼ਾਰ ਦਾ ਡਿਸਕਾਊਂਟ ਹੋਰ ਵੀ ਦੇ ਦਾਂਗੇ।
ਲੈ ਵੀ ਮਿੱਤਰੋ ਮੌਕੇ, ਠੀਕ ਹੈ, ਠੰਡਾ ਠੰਡਾ ਫਾਇਦਾ ਕਿ ਪੰਜ ਹਜ਼ਾਰ ਹੋਰ ਵੀ ਹੋ ਜੂ, ਪੱਚੀ ਹਜ਼ਾਰ ਰੁਪਿਆ ਘੱਟ ਜੂ ਮਿੱਤਰੋ। ਆਹ ਹੌਲੈਂਡ ਦੇ ਵਿੱਚੋਂ ਨੌ ਮਾਡਲ ਆ, ਪੰਜ ਸੌ ਚੌਂਤੀ ਘੰਟੇ ਟਰੈਕਟਰ ਚੱਲਿਆ ਇਹ, ਤੇ ਚੌਦਾਂ ਨੌ ਅਠਾਈ ਪ੍ਰੋਪਰ ਦੀਂਦਾ ਉੱਤੇ ਲੱਗਿਆ ਵਾ ਗੁੱਡੀਆਂ ਦੇ ਉੱਤੇ, ਪੈਸੇ ਲਾਏ ਬੋਲਦੇ ਆ ਜੀ।
ਪੈਸੇ ਲਾਏ ਬੋਲਦੇ ਆ।
ਪੰਜ ਸੌ ਅਠੱਤਰ ਘੰਟੇ ਚੱਲਿਆ tractor,
super plus power steering, ਤੇਲ ਬ੍ਰੇਕਾਂ।
ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਇਹ ਮੰਡੀ ਤੁਹਾਨੂੰ ਦੱਸਦੀ ਹਰ ਬੁੱਧਵਾਰ ਵਾਲੇ ਦਿਨ ਲੱਗਦੀ ਆ। ਤੇ ਮਿੱਤਰੋ ਜਿਵੇਂ ਤੁਹਾਨੂੰ ਪਤਾ ਆਫ ਸੀਜ਼ਨ the time ਆ ਜਿਹੜਾ ਚੱਲ ਰਿਹਾ, ਤੇ ਤੁਹਾਨੂੰ ਦੱਸਾਂਗੇ ਕੱਲੇ ਕੱਲੇ ਟਰੈਕਟਰ ਦਾ ਰੇਟ ਤੇ ਓਨਰ ਵੀਰਾਂ ਦੀ ਡਿਟੇਲ ਤੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਮਿੱਤਰੋ ਵੀਡੀਓ ਕਰਨ ਲੱਗਿਆ ਸਟਾਰਟ। ਤੇ ਹੋਰ ਵੀ ਕੁਲਵੀਰ ਕੀ ਹਾਲ ਚਾਲ ਆ?
ਠੀਕ ਠਾਕ ਬਾਈ, ਹੋਰ ਬਾਈ ਜੀ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵਧੀਆ ਵਧੀਆ, ਸਵਾਗਤ ਆ ਆਪਣੇ ਪੇਜ ਤੇ ਤੁਹਾਡਾ। ਤੇ ਗਰਮੀ ਕਰਾਈ ਬੈਠੇ ਇੱਕ ਤਾਂ ਤੁਸੀਂ ਬਾਹਲੀ ਪਹਿਲਾਂ ਹੀ।
ਹਾਂ, ਗਰਮੀ ਦੀ ਤੂੰ ਗੱਲ ਛੇੜ ਲਈ ਤੇ ਇੱਕ ਜ਼ਿੰਮੇਵਾਰੀ ਲਾ ਦਗੇ ਹੈ।
ਹਾਂ ਕਿਵੇਂ?
ਪੱਟੇ ਤਾਂ ਸਰਕਾਰ ਨੇ, ਜ਼ਿੰਮੇਵਾਰ ਤਾਂ ਸਰਕਾਰ ਆ ਦਰਖਤਾਂ ਦੀ ਹੈ।
ਸਹੀ ਗੱਲ ਆ,
ਹਜ਼ਾਰਾਂ ਕਿੱਲਾ ਜੰਗਲ ਪੱਟਦਾ ਸੜਕਾਂ ਤੋਂ, ਜ਼ਿਮੀਂਦਾਰਾਂ ਨੂੰ ਤਾਂ ਇੱਕ ਦੋਸ਼ ਦਿੰਦੇ ਆ।
ਸਹੀ ਗੱਲ ਆ। ਸਿਮੈਂਟਡ ਰੋਡਾਂ ਨੇ ਬੜਾ ਬੜਾ ਕੰਮ ਕਰਤਾ।
ਹਾਂ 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 ਉਹ ਕਰਕੇ ਡਬਲ ਕਰੀਆਂ, ਫੋਰ ਲੈਣਾ ਕਰੀਆਂ, ਸਿਕਸ ਲੈਣਾ ਕਰੀਆਂ, ਕੰਮ ਤਾਂ ਉਹਨਾਂ ਨੇ ਕੀਤਾ।
ਹਾਂ
ਤੇ ਪਰ ਆਏ ਆ ਵੀ ਆਪਾਂ ਜੇ ਇੱਕ ਬੰਦਾ ਜ਼ਿੰਮੇਵਾਰੀ ਸਮਝੇ, ਪੰਜ ਪੰਜ ਰੁੱਖ ਇੱਕ ਜਾਣਾ ਲਾ ਦਈਏ ਯਾਰ ਐਤਕੀ, ਤੇ ਇੱਕ ਸਾਲ ਚ ਕਾਇਮ ਹੋ ਜਾਊਗਾ।
ਹਾਂ ਵਧੀਆ ਗੱਲ ਆ, ਏਸੀ ਦੀ ਲੋੜ ਨਹੀਂ ਪੈਣੀ।
ਤੇ ਮੁੜਦੇ ਸਾਲ ਨੂੰ ਟੈਂਪਰੇਚਰ ਅਠੱਤੀ ਚਾਲੀ ਤੇ ਫੇਰ ਲਿਆਵਾਂਗੇ।
ਹਾਂ ਹੁਣ ਤਾਂ ਪੰਜਾਹ ਤੇ ਵਗ ਜਿਹੜੇ ਹਿਸਾਬ ਨਾਲ ਹਾਲਾਤ ਆ।
ਹੁਣ ਤਾਂ ਪੰਜਾਹ ਨੂੰ ਟੱਚ ਕਰ ਕਰ ਮੁੜਦਾ,
ਤੇ ਅੱਜ ਮਿੱਤਰੋ ਜਿਵੇਂ ਕਿ ਗਰਮੀ ਕਰਕੇ ਰੌਣਕ ਹੈਗੀ ਆ, ਪਰ ਉਨੀ ਨਹੀਂ ਹੈਗੀ ਜਿੰਨੀ ਚਾਹੀਦੀ ਅੱਜ ਇੱਥੇ, ਗਰਮੀ ਵਾਲੀ ਆ।
ਗਰਮੀ ਓਵਰ ਆ।
ਤੇ ਹੁਣ ਆਹ ਟਰੈਕਟਰ ਬਾਰੇ ਕਰ ਜਾਣਕਾਰੀ ਸਾਂਝੀ, ਕਿੰਨਾ ਮਾਡਲ ਆ ਇਹ
ਇਹ ਤਾਂ ਪਹਿਲਾਂ ਸਾਰਾ ਟਰੈਕਟਰ ਦਿਖਾ,
ਟਰੈਕਟਰ? ਆਪਾਂ ਲਾ ਲਿਆ ਸਦਰੀ ਤੋਂ ਡੈਕ ਤੋਂ ਲਾ ਕੇ ਮਿੱਤਰੋ, ਲਗਭਗ ਜਿਵੇਂ ਕਹਿ ਦਈਏ ਸਾਰੇ ਅੰਗ ਬੰਗ ਸਾਰੇ ਪੂਰੇ ਆ, ਹਾਰਨ ਵੀ ਮੂਹਰੇ ਲੱਗੇ ਹੋਏ ਆ।
ਇੱਧਰ ਵੀ ਮਾਰੀ। ਨਹੀਂ, ਐ ਨਹੀਂ, ਹਾਰਨ ਨਹੀਂ ਲੱਗੇ, ਇਹਨੂੰ ਜ਼ੂਮ ਕਰਕੇ ਦੇਖ ਮਾੜਾ।
ਹਾਂ ਰੂਟਸ ਦੇ ਲੱਗੇ ਹੋਏ ਆ ਹੈਂ, ਠੀਕ ਹੈ।
ਹਾਂ,
ਤੇ ਕਿੰਨਾ ਮਾਡਲ ਆ ਇਹ?
ਇਹ ਮਾਡਲ ਹੈ ਨੌ,
ਠੀਕ ਹੈ, ਦੋ ਹਜ਼ਾਰ, ਹਾਂਜੀ,
ਦੋ ਹਜ਼ਾਰ ਤੇ ਨੌ ਮਾਡਲ ਹੈ ਇਹ, ਤੇ ਟੌਪ ਮਾਡਲ ਵਾਲਾ ਹੈਗਾ, ਪਚਵੰਜਾ ਐਚ ਪੀ ਵਾਲਾ,
ਟੌਪ ਮਾਡਲ ਆ, ਨੌ ਮਾਡਲ ਆ, ਪਚਵੰਜਾ ਐਚ ਪੀ ਵਾਲਾ। ਤੇ ਟਾਇਰ ਟੂਰ ਦੇਖੋ ਮਿੱਤਰੋ, ਤੇ ਬੀਕੇਟੀ ਦੇ ਨਹੀਂ ਹੈਗੇ, ਬੀਕੇਟੀ ਦੇ ਨਾਲ ਕਮਾਂਡਰ ਵੀ ਆ, ਹੈਂ।
ਪਲੱਸ ਬੀਕੇਟੀ ਦੇ ਮਗਰਲੇ ਪਚਾਨਵੇਂ ਪੈਸੇ ਟਾਇਰ, ਕਮਾਂਡਰ ਵੀ ਹੈ ਨਾਲ।
ਜਿਵੇਂ ਕਹਿੰਦੇ ਬੀਕੇਟੀ ਦੇ ਟੌਪ ਮਾਡਲ ਵਾਲੇ ਟਾਇਰ ਆ।
ਵੀਹ ਹਜ਼ਾਰ ਦਾ ਡੈਕ ਵੀ ਹੈਗਾ, ਦਸ ਹਜ਼ਾਰ ਦੀ ਛਤਰੀ ਵੀ ਹੈਗੀ।
ਠੀਕ ਹੈ। ਤੇ ਹੁਣ ਐਂ ਦੱਸ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਨੰਬਰ ਇਹਦਾ ਬਠਿੰਡਾ।
ਠੀਕ ਹੈ, ਬਠਿੰਡੇ ਦਾ ਨੰਬਰ ਆ ਟਰੈਕਟਰ ਦਾ।
ਹੂੰ,
ਤੇ ਹੁਣ ਚਾਰ ਲੱਖ ਤੇ ਪਚਾਨਵੇਂ ਹਜ਼ਾਰ ਤਾਂ ਹੋ ਗਈ ਡਿਮਾਂਡ ਬਾਈ ਕੁਲਵੀਰ ਦੀ।
ਡਿਮਾਂਡ ਹੀ ਹੈ, ਜਾਇਜ਼ ਰੇਟ ਹੈ, ਜਮਾ ਜਾਇਜ਼ ਰੇਟ।
ਠੀਕ ਹੈ, ਕਿੰਨੇ ਕੁ ਦਾ ਬਣ ਜੂ ਟਰੈਕਟਰ ਇਹ? ਨਾ ਜਾਇਜ਼ ਕਿੰਨੇ ਕੁ ਦਾ ਬਣ ਜੂ ਰੇਟ ਇਹ?
ਟਰੈਕਟਰ ਚੰਗਾ ਬਹੁਤ ਹੈ, ਟੌਪ ਮਾਡਲ ਪਚਵੰਜਾ ਐਚ ਪੀ ਦੇ ਵਿੱਚ ਤਾਂ ਪਲੱਸ ਬਹੁਤ ਮੰਗ ਹੈ, ਚੰਗੇ ਵੀ ਬਹੁਤ ਟਰੈਕਟਰ।
ਹਾਂ ਚੰਗਾ ਤਾਂ ਹੈਗਾ। ਹਾਂਜੀ ਠੀਕ ਹੈ।
ਬਾਕੀ ਟਰੈਕਟਰ ਹੈ ਵੀ ਢਿੱਲੋਂ ਇਹੋ ਜਿਹੇ ਆ ਵੀ ਇਹ ਨਾ ਤੇਲ ਪਾਣੀ ਬਦਲੀ ਜਾ, ਇਹਨਾਂ ਨੂੰ ਹੁੰਦਾ ਹੀ ਕੱਖ ਨਹੀਂ।
ਹੂੰ ਹੁੰਦਾ ਕੁਛ ਨਹੀਂ ਟਰੈਕਟਰ ਨੂੰ। ਤੇ ਹੁਣ ਕਿੰਨੇ ਦਾ ਬਣ ਜੂ ਇਹ?
ਚਾਰ ਲੱਖ ਤੇ ਪਚੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ,
ਚਾਰ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਬਣ ਜੂ ਮਿੱਤਰੋ। ਆਹ ਹੌਲੈਂਡ ਟਰੈਕਟਰ ਦੇ ਵਿੱਚ ਉਸ ਨੂੰ ਵੀਹ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ। ਸ਼ੇਅਰ ਕਰਕੇ ਆ ਜਾਓ, ਮੌਕੇ ਤੇ ਹੋਰ ਵੀ ਹੋ ਜੂ।
ਮੌਕੇ ਤੇ ਹੋਰ ਵੀ ਕਰ ਦਾਂਗੇ। ਹਾਂ, ਵੀਡੀਓ ਦੇਖ ਕੇ ਕੋਈ ਬੰਦਾ ਆਉਂਦਾ, ਕੋਈ ਗੱਲ ਨਹੀਂ, ਗਰਮੀ ਦਾ ਮਹੀਨਾ ਹੈ, ਨਾਲੇ ਤਾਂ ਠੰਡਾ ਠੁੰਡਾ ਪਿਆ ਦਿਆਂਗੇ, ਨਾਲੇ ਪੰਜ ਹਜ਼ਾਰ ਦਾ ਡਿਸਕਾਊਂਟ ਹੋਰ ਵੀ ਦੇ ਦਾਂਗੇ।
ਲੈ ਮਿੱਤਰੋ ਮੌਕੇ, ਠੀਕ ਹੈ, ਠੰਡਾ ਠੰਡਾ ਪੈ ਜਾਗੇ, ਪੰਜ ਹਜ਼ਾਰ ਹੋਰ ਵੀ ਹੋ ਜੂ, ਪੱਚੀ ਹਜ਼ਾਰ ਰੁਪਿਆ ਘੱਟ ਜੂ ਮਿੱਤਰੋ। ਆਹ ਹੌਲੈਂਡ ਦੇ ਵਿੱਚੋਂ ਨੌ ਮਾਡਲ ਆ।
ਤੇ ਸਮਾਨ ਜਿੰਨਾ ਇਹਦੇ ਉੱਤੇ ਦੀਂਦਾ ਇਹ ਐਂ ਦੇਣਾ, ਜਿਹੜਾ ਤੈਨੂੰ ਰੇਟ ਦੱਸਤਾ, ਰੇਟ ਦੇ ਵਿੱਚੋਂ ਹੁਣ ਪੈਸੇ ਕੱਢ ਦੇ ਤੀਹ ਹਜ਼ਾਰ ਰੁਪਏ।
ਤੇ ਹਾਂਜੀ ਐਂ ਮਿਲੂ ਨਾਲ। ਠੀਕ ਹੈ, ਹਾਂ ਸਹੀ ਗੱਲ ਆ। ਤੇ ਇੱਕ ਜੇ ਕਿਸੇ ਵੀਰ ਕੋਲ ਪੁਰਾਣਾ ਹੋਇਆ,
ਪੁਰਾਣਾ ਯਾਰ ਗੱਲ ਐ ਵੀ ਜਿਹੜਾ ਆਪਾਂ ਰੇਟ ਦਿੰਨੇ ਆ ਨਾ, ਰੇਟ ਜਿਵੇਂ ਮਿੰਟ ਤੋਲ ਕੇ ਤੱਕੜੀ ਤੇ ਬੋਦੇ ਵਾਲਾ ਕੰਮ ਹੀ ਹੁੰਦਾ ਹੈਗਾ।
ਹਾਂ ਠੀਕ ਹੈ,
ਕਈ ਵਾਰੀ ਵੀਰ ਸੋਚਦਾ ਯਾਰ ਵੀ ਆਪਾਂ ਆਪਦਾ ਰੇਟ ਹੁਣ ਮਹਿੰਗਾ ਕਟਾ ਦਿਆਂਗੇ, ਉਹ ਕੰਮ ਤਾਂ ਹੈ ਨਹੀਂ।
ਹਾਂ
ਦੇਖ ਏਜੰਸੀ ਵਾਲੇ ਵੀ ਭੱਜ ਜਾਂਦੇ ਹੁਣ ਤਾਂ।
ਸਹੀ ਗੱਲ ਆ,
ਅਸੀਂ ਆਪ ਨਵਾਂ ਲਿਆ ਸੀਗਾ, ਏਜੰਸੀ ਵਾਲੇ ਪੁਰਾਣਾ ਕੱਟਣ ਤੋਂ ਹੱਥ ਖੜੇ ਕਰ ਗਏ।
ਹਾਂ ਠੀਕ ਹੈ,
ਠੀਕ ਹੈ, ਵਾਜਬ ਰੇਟ ਤੇ ਰੱਖਾਂਗੇ, ਨਜਾਇਜ਼ ਰੇਟ ਤੇ।
ਹਾਂ। ਤੇ ਲੋਨ
ਲੋਨ ਇਹਦੇ ਤਾਂ ਨਹੀਂ ਹੁੰਦਾ ਬਾਈ ਨੋ।
ਨਾ ਉਹ ਲੋਨ ਦੀ ਸੁਵਿਧਾ ਹੈਗੀ ਆ ਆਪਣੇ ਕੋਲ?
ਹਾਂ, ਲੋਨ ਦੀ ਸੁਵਿਧਾ ਆਹ ਟਰੈਕਟਰ ਤੇ ਨਹੀਂ ਹੁੰਦਾ।
ਠੀਕ ਹੈ, ਇਹ ਤੇ ਨਹੀਂ ਹੁੰਦਾ, ਲੋਨ ਦੀ ਸੁਵਿਧਾ ਹੈਗੀ ਆ।
ਹਾਂ, ਲੋਨ ਦੀ ਸੁਵਿਧਾ ਤਾਂ ਹੈਗੀ ਹੈ।
ਤੇ ਹੁਣ ਮਿੱਤਰੋ ਉਹ ਟਰੈਕਟਰ ਕੋਲ ਆ ਗਏ ਜਿਹਦੇ ਤੇ ਲੋਨ ਹੋ ਜਾਊਗਾ।
ਲੋਨ ਕੀ ਹੋ ਜੂ, ਆਹ ਜਮਾ ਹੀ ਨਵਾਂ।
ਹਾਂ ਤਾਂ ਹੀ ਕਿਹਾ ਲੋਨ ਹੋ ਜਾਊਗਾ।
ਹਾਂ,
ਇਹ ਹੈਗਾ ਜੀ ਐਸਰ ਦੋ ਸੌ ਇਕਤਾਲੀ ਤੇ ਜਮਾ ਨਵਾਂ ਮਾਡਲ ਹੈਗਾ, ਬਾਈ ਤੇ ਤੇਈ ਦੀ ਕਾਪੀ ਆ।
ਬਾਈ ਬਟਾ ਤੇਈ ਸੁਪਰ ਪਲੱਸ ਹੈ, ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਨਵਾਂ ਨਿਕਲਿਆ।
ਹੂੰ ਠੀਕ ਹੈ, ਇਕੱਤੀ ਮਾਰਚ ਦੋ ਹਜ਼ਾਰ ਤੇਈ ਨੂੰ ਨਵਾਂ ਨਿਕਲਿਆ ਮਿੱਤਰੋ ਟਰੈਕਟਰ ਦੇਖੋ। ਤੇ ਜੇ ਕੋਈ ਐਸਰ ਕਹਿੰਦਾ ਨਵਾਂ ਲੈਣਾ, ਠੀਕ ਹੈ, ਮੀਟਰ ਵੀ ਦਿਖਾ ਦਿੰਦੇ ਆ ਤੁਹਾਨੂੰ।
ਮੀਟਰ ਵੀ ਚੈੱਕ ਕਰ ਲਿਆ ਇਹਦਾ, ਪੰਜ ਸੌ ਅਠੱਤਰ ਘੰਟੇ ਚੱਲਿਆ ਹੋਇਆ।
ਤੇ ਇਹ ਹੈ ਰਹੇ ਕਹਿ ਰਿਹਾ ਘੰਟੇ ਇੱਥੇ ਕਰਨ ਦੇ ਪਹਿਲਾਂ ਕੈਮਰਾ, ਪੰਜ ਸੌ ਅਠੱਤਰ ਘੰਟੇ ਚੱਲਿਆ ਟਰੈਕਟਰ,
ਸੁਪਰ ਪਲੱਸ ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ,
ਪਾਵਰ ਸਟੀਅਰਿੰਗ ਤੇਲ ਬ੍ਰੇਕਾਂ ਹੈ।
ਇਹ ਪਾਵਰ ਸਟੀਅਰਿੰਗ ਜਨਰੇਟਰ।
ਠੀਕ ਹੈ, ਇਸ ਠੀਕ ਹੈ, ਉਹੀ ਲੱਭੀ ਜਾਂਦਾ ਮੈਂ।
ਹਾਂ, ਇਧਰੋਂ ਨਹੀਂ ਪਤਾ ਲੱਗਦਾ, ਇਹਦੇ ਸਿੰਗਲ ਰਾਡ 'ਚ ਹੀ ਆਉਂਦਾ ਆ ਆ। ਹਾਂ, ਜਾ ਇੱਧਰ ਜਾ, ਉਹ ਪਿੱਛੇ ਆਰਮ ਡੋਰ ਲੱਗਿਆ ਸਟੀਅਰਿੰਗ ਦੇ ਵਿੱਚ।
ਠੀਕ ਹੈ, ਅੱਛਾ ਪਿੱਛੇ ਲੱਗਿਆ ਹੁੰਦਾ ਇਹਨਾਂ ਦੇ।
ਆਹ ਵੇਖ, ਇਹ ਇੱਥੇ ਹਾਲ ਦੇਖਣ ਲੱਗਿਆ। ਹਾਂ, ਆਹ ਡਬਲ ਪੰਪ ਇੱਧਰ।
ਠੀਕ ਆ ਲੱਗਿਆ ਵਾ ਜਗਾੜ ਆ। ਠੀਕ ਹੈ, ਇੱਧਰ ਡਬਲ ਪੰਪ ਪਾਵਰ ਸਟੀਅਰਿੰਗ ਦੇ ਵਿੱਚ ਆ ਗਿਆ।
ਹਾਂ, ਜਿਹਨੂੰ ਪਤਾ ਇਹਦੇ ਬਾਰੇ, super plus power steering top model ਆਉਂਦਾ, ਡਿਸਕ ਨਹੀਂ, ਤੇਲ ਬ੍ਰੇਕਾਂ ਚ ਆ ਗਿਆ, ਤੇਲ ਬ੍ਰੇਕਾਂ ਚ ਆ ਗਿਆ।
ਠੀਕ ਹੈ, ਤੇਲ ਬ੍ਰੇਕਾਂ ਦੇ ਵਿੱਚ ਆ। ਤੇ ਹੁਣ ਐ ਦੱਸ ਕਿੰਨਾ ਡਿਮਾਂਡ ਕੀ ਰੱਖੀ ਹੈ ਇਹਦੀ?
ਡਿਮਾਂਡ ਹੈ ਜੀ ਤਿੰਨ ਲੱਖ ਤੇ ਪਚੱਤਰ ਹਜ਼ਾਰ ਰੁਪਿਆ।
ਤਿੰਨ ਲੱਖ ਤੇ ਪਝੱਤਰ ਹਜ਼ਾਰ ਡਿਮਾਂਡ ਤੇ ਖੂਬੀਆਂ ਤੁਹਾਨੂੰ ਸਾਰੀਆਂ ਗਿਣਾ ਦਿੱਤੀਆਂ। ਤੇ ਇਹ ਕਿੰਨੇ ਕੁ ਦਾ ਬਣ ਜੂ?
ਇਹ ਤਾਂ ਜਰ ਹਾਰ ਵਾਲਾ।
ਇਹਦੇ ਤਾਂ ਮੈਨੂੰ ਲੱਗਦਾ ਇੰਨਾ ਕੁ ਦਾ ਲੋਨ ਹੀ ਹੋ ਜੂ ਯਾਰ।
ਹਾਂ, ਇਹ ਇੱਕ ਬਾਕੀ ਹੋਰ ਵੀ ਹੈ ਨਾ, ਇਹ ਤੇ ਹਾਰ ਪਾ ਕੇ ਲੈ ਜਾਏ, ਕਿਤੇ ਕੰਪਨੀ ਚ ਲੈ ਕੇ ਆਉਂਦੇ।
ਠੀਕ ਹੈ, ਨਵਾਂ ਪਿਆ ਜਮਾ।
ਪੰਜ ਸੌ ਪੰਜ ਸੌ ਘੰਟੇ ਚ ਕੀ ਹੋ ਜਾਂਦਾ ਰੇਟ?
ਠੀਕ ਹੈ, ਬਣ ਕਿੰਨੇ ਕੁ ਦਾ ਫਿਰ ਆਪਾਂ ਹੁਣ ਕਿੰਨੇ ਦਾ ਦੇਣਾ? ਜਿਵੇਂ ਤਿੰਨ ਲੱਖ ਪਝੱਤਰ ਹਜ਼ਾਰ ਤਾਂ ਹੋ ਗਈ ਡਿਮਾਂਡ,
ਇੱਕੋ ਹੀ ਰੇਟ
ਇੱਕੋ ਹੀ ਰੇਟ
ਸਾਢੇ ਤਿੰਨ ਲੱਖ ਦਾ।
ਸਾਢੇ ਤਿੰਨ ਲੱਖ ਦਾ ਟਰੈਕਟਰ ਮਿੱਤਰੋ ਮਿਲ ਜੂ ਤੁਹਾਨੂੰ। ਪੱਚੀ ਹਜ਼ਾਰ ਰੁਪਿਆ ਇਹ ਤੋਂ ਘੱਟ ਜੂ, ਹੋਰ ਮਾਨਤਾ ਨਹੀਂ, ਪੱਚੀ ਹਜ਼ਾਰ ਰੁਪਿਆ ਡਿਸਕਾਊਂਟ ਹੋ ਜੂ, ਮਾਨਤਾ ਨਹੀਂ ਹੈਗਾ ਹੋਰ।
ਇਹਦੇ ਚ ਹੋਰ ਮਾਨਤਾਨ ਹੈ ਨਹੀਂ, ਹੋਰ ਮਾਨਤਾਨ ਨਹੀਂ, ਸਿਰੇ ਲੱਗ ਸਿਰਾ ਹੀ ਹੈ ਵੈਸੇ, ਮਾਣ ਨਹੀਂ ਹੁੰਦਾ।
ਠੀਕ ਹੈ, ਤੇ ਹਾਂਜੀ
ਪਰ ਆਪਣੇ ਵਾਲਾ ਰੇਟ ਜਮਾ ਹੁੰਦਾ ਸਿਰੇ ਹੀ ਆ, ਉਦੋਂ ਘੱਟ ਤਾਂ ਹੁਣ ਰੱਬ ਦਾ ਨਾਂ ਯਾਰ, ਪੰਜ ਚਾਰ ਹਜ਼ਾਰ ਦੀ ਗੇਮ ਹੀ ਰਹਿ ਜਾਂਦੀ ਆ ਅਖੀਰ ਤੇ ਆ ਕੇ ਮਗਰ।
ਠੀਕ ਹੈ, ਸਹੀ ਗੱਲ ਹੈ। ਉਦੋਂ ਬਾਅਦ ਰੱਬ ਦਾ ਨਾਂ ਹੀ ਰਹਿ ਜਾਂਦਾ। ਤੇ ਉਦੋਂ ਬਾਅਦ ਆ ਗਿਆ ਇੱਕੀ ਮਾਡਲ ਆ ਸੋਨਾਲੀਕਾ ਮਿੱਤਰੋ, ਪੈਂਤੀ ਮਾਈਲੇਜ ਮਾਸਟਰ ਹਨਾ, ਪੰਜਾਬ ਨੰਬਰ 'ਚ ਆ।
ਮਾਈਲੇਜ ਮਾਸਟਰ ਹੈ, ਪੈਂਤੀ ਐਚ ਪੀ ਕੈਟਾਗਰੀ ਵਾਲਾ, ਪਾਵਰ ਸਟੀਅਰਿੰਗ, ਤੇਲ ਬ੍ਰੇਕਾਂ, ਸੈਂਟਰ ਗੇਅਰ ਚ ਆਉਂਦਾ, ਚੌਂਕੜਾ ਜਮਾ ਨਾ ਨਵਾਂ।
ਠੀਕ ਹੈ, ਚੌਕੜਾ ਨਵਾਂ। ਠੀਕ ਹੈ, ਟਾਇਰ ਦੇਖੋ ਮਿੱਤਰੋ, ਜਿਵੇਂ ਕਹ ਦਈਏ ਜੇਕੇ ਵਾਲੀਆਂ ਮੋਹਰਾਂ ਜਿਵੇਂ ਉਵੇਂ ਪਈਆਂ ਟਾਇਰਾਂ ਦੇ ਉੱਤੇ ਵੀ।
ਹਾਂ, ਇਹ ਵੀ ਹਜ਼ਾਰ ਘੰਟੇ ਚੱਲਿਆ, ਗਿਆਰਾਂ ਸੌ ਗਿਆਰਾਂ ਸੌ ਘੰਟਾ, ਚਾਬੀ ਲਾ ਕੇ ਦੇਖ।
ਠੀਕ ਹੈ, ਕਿੰਨਾ ਚੱਲਿਆ ਇਹ ਮਿੱਤਰੋ? ਗਿਆਰਾਂ ਸੌ ਘੰਟਾ ਚੱਲਿਆ ਇਹ। ਤੇ ਜਿਵੇਂ ਕਹ ਦਈਏ ਆਪਾਂ ਹੁਣ ਮੀਟਰ ਕੋਲ ਆ ਗਏ ਜਮਾ ਇਹਦੇ, ਇਹ ਆ ਪਿਆ ਮੀਟਰ, ਗਿਆਰਾਂ ਸੌ ਅਠੱਤਰ ਘੰਟੇ, ਗਿਆਰਾਂ ਸੌ ਅਠੱਤਰ ਘੰਟੇ ਮਿੱਤਰੋ ਇਹ ਟਰੈਕਟਰ ਚੱਲਿਆ।
ਹਾਂ,
ਠੀਕ ਹੈ, ਗਿਆਰਾਂ ਸੌ ਅਠੱਤਰ ਘੰਟੇ ਚੱਲਿਆ। ਤੇ ਇਹ ਹੁਣ ਕਿੰਨੇ ਕੁ ਦਾ ਬਣ ਜੂ?
ਇਹ ਟਰੈਕਟਰ ਦੇ ਦਿਆਂਗੇ ਆਪਾਂ ਚਾਰ ਲੱਖ ਤੇ ਦਸ ਹਜ਼ਾਰ,
ਚਾਰ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਮਿਲ ਜੂ ਮਿੱਤਰੋ। ਉੱਨੀ ਹਜ਼ਾਰ ਰੁਪਿਆ ਰੇਟ ਘੱਟ ਜੂ, ਵੀਹ ਵੀ ਘਟਾ ਲਾਂਗੇ ਬਾਈ ਕੁਲਵੀਰ ਤੋਂ।
ਵੀਹ ਘੱਟ ਦੇਣਾ।
ਪੰਜਾਬ ਨੰਬਰ ਦੇ ਵਿੱਚ ਆ ਇਹ।
ਪੰਜਾਬ ਨੰਬਰ ਹੈ, ਲੋਨ ਫਾਈਨੈਂਸ ਹੋ ਜੂ ਸਾਰਾ ਕੰਮ, ਐਨਓਸੀ ਨਿਕਲ ਜੂ।
ਠੀਕ ਹੈ, ਐਨ ਓ ਸੀ ਨਿਕਲ ਜੂ।
ਜੇ ਕਿਸੇ ਨੇ ਹਰਿਆਣੇ ਵਾਲੇ ਵੀਰ ਨੇ ਲੈਣਾ, ਨਗਦ ਕੈਸ਼ ਦਾ ਟਰੈਕਟਰ ਹੈ,
ਠੀਕ ਹੈ, ਨਗਦ ਕੈਸ਼ ਦਾ ਟਰੈਕਟਰ ਤੇ ਲੋਨ ਹੋ ਜੂ ਇਹਤੇ, ਜਮਾ ਨਵਾਂ ਹੀ ਆ ਟਰੈਕਟਰ।
ਲੋਨ ਹੋ ਜੂ ਆਪਣਾ। ਜਮਾ ਨਵਾਂ ਹੈ, ਨਵੇਂ ਤੇ ਕੀ ਨਵਾਂ।
ਠੀਕ ਹੈ, ਉਦੋਂ ਅਗਲਾ ਸੱਤੀ ਤੀਹ ਮਿੱਤਰੋ, ਦੋ ਹਜ਼ਾਰ ਮਾਡਲ ਆ, ਪੰਜਾਬ ਨੰਬਰ ਦੇ ਵਿੱਚ ਆ। ਤੇ ਇਹ ਚ ਵੀ ਜਿਵੇਂ ਕਹਦੀਏ ਗੁਣਾਂ ਦੀ ਗੁਥਲੀ ਤੇ ਖੂਬੀਆਂ ਨਾਲ ਲੈਸ ਆ ਇਹ।
ਗੁਣਾ ਦੀ ਗੁਥਲੀ, ਪਰਲੇ ਪਾਸੇ ਕੈਮਰਾ ਮਾਰ ਇਹਦੇ, ਕੰਪਨੀ ਫਿਟਡ ਹੈਗਾ, ਪਾਵਰ ਸਟੀਅਰਿੰਗ।
ਠੀਕ ਹੈ, ਪਾਵਰ ਸਟੀਅਰਿੰਗ ਮਿੱਤਰੋ ਕੰਪਨੀ ਫਿਟਡ ਆ ਇਹ ਹਾਲੈਂਡ ਦਾ। ਤੁਸੀਂ ਦੇਖ ਕੇ ਪਹਿਲਾਂ ਤਾਂ ਫੀਟਿੰਗ ਦੇਖੋ, ਕੰਪਨੀ ਫਿਟਡ ਪਾਵਰ ਸਟੀਅਰਿੰਗ ਆ, ਦੋ ਹਜ਼ਾਰ ਮਾਡਲ ਹਾਲੈਂਡ ਟਰੈਕਟਰ ਆ ਇਹ।
ਹਾਂ,
ਤੇ ਕੰਡੀਸ਼ਨ ਪੂਰੀ ਵਧੀਆ ਪਈ ਆ, ਜਿਹੜੇ ਹਿਸਾਬ ਨਾਲ ਜਿਵੇਂ ਕਹੀਏ ਚੌਵੀ ਸਾਲ ਟਰੈਕਟਰ ਨੂੰ ਆਏ ਨੂੰ ਹੋ ਗਏ ਹਨਾ।
ਨੀਲੀ ਪੇਟੀ ਵਾਲਾ। ਮੈਂ ਸਾਰੀ ਸਾਰਾ ਟੋਟਲ ਮੰਨ ਲਾ ਵੀ ਥੋੜਾ ਬਹੁਤ ਟਚਿੰਗ ਨੂੰ ਛੱਡ ਕੇ ਨਾ, ਸ਼ੋ ਬਾਡੀ ਬੂਡੀ ਦਾ ਤਾਂ ਚੰਗਾ, ਮਗਰਾੜਾਂ ਤੇ ਮਾੜੀ ਮੋਟਾ ਚੰਗਾ ਟਰੈਕਟਰ ਤੇ, ਬਾਕੀ ਪਰ ਚਿਰ ਬਹੁਤ ਹੋ ਗਿਆ, ਬਾਕੀ ਰੀਜਨਲ ਹੀ ਸਾਰਾ ਰੀਜਨਲ ਟਰੈਕਟਰ।
ਠੀਕ ਹੈ, ਠੀਕ ਹੈ, ਰੀਜਨਲ ਹੀ ਪਿਆ ਟਰੈਕਟਰ ਜਿੰਨਾ ਹੈਗਾ।
ਹੁਣ ਚੌਵੀ ਸਾਲਾਂ ਦੇ ਵਿੱਚ ਅਕਸਰ ਮਾੜਾ ਮੋੜ ਤਾਂ ਟੱਕ ਟੱਲਾ ਪਈ ਜਾਂਦਾ।
ਚੌਵੀ ਸਾਲ ਹੋ ਗਏ ਮਿੱਤਰੋ ਤੇ ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਇਹਦੀ।
ਹਾਂ,
ਇਹ ਕਿੰਨੇ ਕੁ ਦਾ ਬਣ ਜੂ?
ਇੱਕੋ ਹੀ ਰੇਟ ਦੋ ਲੱਖ ਤੇ ਪਚਵੰਜਾ ਹਜ਼ਾਰ ਦਾ ਰੇਟ ਦੇ ਦਾਂ।
ਦੋ ਲੱਖ ਤੇ ਪਚਵੰਜਾ ਹਜ਼ਾਰ ਦਾ, ਤੀਹ ਹਜ਼ਾਰ ਰੁਪਿਆ ਰੇਟ ਮਿੱਤਰੋ। ਆਹ ਹਾਲੈਂਡ ਚੋਂ ਘੱਟ ਜੂ ਹੁਣ, ਤੀਹ ਹਜ਼ਾਰ ਇਹ ਚੋਂ ਘੱਟ ਜੂ ਹੈ।
ਕੁਦਰਤੀ ਯਾਰ ਅੱਜ ਖੁੱਲ੍ਹਾ ਹੀ ਆਈ ਜਾਂਦਾ ਕੰਮ, ਖੁੱਲ੍ਹਾ ਹੀ ਆਈ ਜਾਂਦਾ ਕੰਮ
ਖੁੱਲਾ ਆਈ ਜਾਂਦਾ ਕੰਮ ਅੱਜ। ਤੇ ਆਹ ਹੁਣ ਆ ਗਿਆ, ਜਿਵੇਂ ਕਹਿੰਦੀ ਕੋਈ ਵੀਰ ਕਹਿੰਦਾ ਹੁੰਦਾ ਵੀ ਪੁਰਾਣਾ ਲੈ ਲਈਏ ਯਾਰ ਹਨਾ ਖੇਤੀ ਨੂੰ।
ਇਹਨਾਂ ਦਾ ਅੱਜ। ਅੱਜ ਹੁਣ ਇਹਨਾਂ ਦਾ ਵੀਹ ਮਹੀਨਾ ਦੋ ਮਹੀਨੇ ਦੌਰ ਇਹਨਾਂ ਦਾ ਚੱਲੂ,
ਠੀਕ ਹੈ,
ਕਿਉਂਕਿ ਤੁਹਾਡੇ ਏਰੀਏ 'ਚ ਤਾਂ ਫਿਰ ਨਹੀਂ ਹੋਣਾ, ਤੁਹਾਨੂੰ ਤਾਂ ਇਸ ਗੱਲ ਦਾ ਪਤਾ।
ਹਾਂ ਉਹ ਹਾਂ ਹਾਂ
ਸਾਡੇ ਹੁਣ ਬੋਰਾਂ ਤੇ ਜੁੜ ਜਾਂਦਾ ਕੋਈ ਵੀਹ ਫੁੱਟ ਤੇ ਹੀ ਪਾਣੀ ਹੈ ਤੇ ਪਟਾ ਸ਼ਾਫਟ ਨਾਲ ਪਾਣੀ ਵਧੀਆ ਕੱਢੀ।
ਸਹੀ ਗੱਲ। ਉਧਰ ਨਹੀਂ, ਉਧਰ ਸਾਡੇ ਵਾਲੇ ਤਾਂ ਰੈੱਡ ਜ਼ੋਨ 'ਚ ਫਿਰਦੇ ਆ ਫਿਰ।
ਰੈੱਡ ਜ਼ੋਨ 'ਚ ਨਾ ਤੁਸੀਂ ਤਾਂ, ਅਸੀਂ ਤਾਂ ਸਾਡੇ ਤਾਂ ਵੀਹ ਫੁੱਟ ਤੇ ਪਾਣੀ ਦਾ ਲੈਵਲ ਹੈ, ਤੇ ਜਿਹੜਾ ਪਟਾ ਸ਼ਾਫਟ ਵਾਲਾ ਖੂਹ ਤੂੰ ਤਾਂ ਦੇਖਿਆ ਨਹੀਂ ਹੋਣਾ, ਬਸ ਉਹ ਤੇ ਚੱਲਦਾ ਵਧੀਆ।
ਠੀਕ ਹੈ, ਠੀਕ ਹੈ, ਨਾ ਦੇਖਿਆ ਉਹ ਮੈਂ, ਉਹ ਤੇ ਚੱਲਦਾ। ਠੀਕ ਹੈ,
ਬਾਕੀ ਪੱਠੇ ਢੋਣੇ, ਚਾਰ ਢੋਣਾ ਕੰਮ ਦਿੰਦਾ।
ਕੰਮ ਦਿੰਦਾ। ਚੁਰਾਨਵੇਂ ਮਾਡਲ ਆ, ਡਿਮਾਂਡ ਹੈਗੀ ਇੱਕ ਲੱਖ ਦਸ ਹਜ਼ਾਰ ਤੇ ਬਠਿੰਡਾ ਨੰਬਰ ਆ ਇਹ।
ਇਹ ਬਠਿੰਡਾ ਨੰਬਰ ਹੈ। ਹਾਂ,
ਕਿੰਨੇ ਕੁ ਦਾ ਬਣ ਜੂ ਇਹ?
ਇਹ ਲੱਖ ਦਾ ਦੇ ਦਾਂਗੇ ਪੂਰੇ।
ਦਸ ਹਜ਼ਾਰ ਰੇਟ ਘੱਟ ਜੂ ਮਿੱਤਰੋ। ਜਿਵੇਂ ਕਹਦੀਏ ਤੇਲ ਪਾ ਕੇ ਭੁੱਲਣ ਵਾਲਾ ਕੰਮ ਹੈ, ਤਾਂ ਟੈਂਕੀ ਭਰ ਲਈ ਮੁੜ ਕੇ ਭੁੱਲ ਜਾਓ ਹਨਾ।
ਮੇਰੇ ਨਾਲ ਵਾਲੇ ਲੜਨਗੇ ਮੈਨੂੰ, ਮੇਰੇ ਨਾਲ ਵਾਲੇ ਲੜਨਗੇ ਜਿਹੜਾ ਤੈਨੂੰ ਰੇਟ ਦੇਦਾ।
ਅੱਛਾ ਠੀਕ ਹੈ, ਇਹ ਤਾਂ ਟੈਂਕੀ ਭਰ ਕੇ ਭੁੱਲਣ ਵਾਲਾ ਕੰਮ ਆ ਮਿੱਤਰੋ। ਟਰੈਕਟਰ ਲੱਖ ਰੁਪਏ ਦਾ ਮਿਲ ਜੂ ਤੁਹਾਨੂੰ ਇਹ।
ਭੁੱਲਣ ਵਾਲੀ ਗੱਲ ਹੈ, ਕੋਈ ਦੋ ਰਾਏ ਨਹੀਂ ਇਸ ਗੱਲ। ਹੁਣ ਬੰਦੇ ਲੈ ਕੇ ਆਉਣੇ ਆ ਝੋਨੇ ਵਾਲੇ, ਛੱਡ ਕੇ ਆਉਣੇ ਆ, ਪਨੀਰੀ ਚੱਕ ਕੇ ਲਿਆਉਣੇ, ਛੱਡ ਕੇ ਆਉਣੇ, ਇਹਨਾਂ ਦਿਨਾਂ ਦਾ ਝੋਨਾ ਲਵਾ ਦੂ, ਟੈਂਕੀ ਭਰ ਕੇ ਸਾਰਾ ਕੰਮ ਨਿਬੇੜ ਦੂ।
ਤੇ ਹਾਂਜੀ, ਝੋਨਾ ਲਵਾ ਦੂ ਟੈਂਕੀ ਨਾਲੇ। ਠੀਕ ਹੈ, ਅੱਗੇ ਆ ਗਿਆ ਅੱਠ ਮਾਡਲ ਦੋ ਸੌ ਪੈਂਹਠ ਡੀ I।
ਇਹ ਨੰਬਰ ਕਿੱਥੋਂ ਦਾ ਕੁਲਵੀਰ ਇਹਦਾ?
ਇਹ ਨੰਬਰ ਹੈ ਰਾਜਸਥਾਨ ਦਾ।
ਠੀਕ ਹੈ, ਜਦੋਂ ਦੋ ਸੌ ਪੈਂਹਠ ਦੀ ਗੱਲ ਆ ਜਾਂਦੀ ਹੈ, ਤੇਲ ਇਹ ਵੀ ਸੁੰਘਦਾ ਹੀ ਆ।
ਤੇਲੇ ਵੀ ਸੁੰਘਦੇ, ਦੀਵੇ ਜਿੰਨਾ ਖਰਚੇ ਕਹਿੰਦੇ ਇਹਨਾਂ ਦਾ।
ਦੀਵੇ ਜਿੰਨਾ ਖਰਚਾ ਕਹਿੰਦੇ, ਜਿਵੇਂ ਕਹਿੰਦੇ ਟਾਇਰ ਟੂਰ ਵੀ ਚੰਗੇ ਪਏ ਆ ਤੇ ਮੂਹਰਲੇ ਟਾਇਰ ਤਾਂ ਪੂਰੀ ਚੰਗੇ ਪਏ ਆ।
ਪੂਰੇ ਨਵੇਂ ਆਂਗੇ, ਮਗਰਲੇ ਪਚੱਤਰ ਕੇ ਪੈਸੇ ਆ।
ਠੀਕ ਹੈ,
ਫਿਰ ਦੀਵੇ ਤੋਂ ਗੱਲ ਆ ਗਈ, ਅੱਜ ਕੱਲ ਦੇ ਨਵੇਂ ਮੁੰਡੇ ਨੂੰ ਤਾਂ ਦੀਵੇ ਦਾ ਵੀ ਨਹੀਂ ਪਤਾ ਨਾ ਵੀ ਦੀਵਾ ਕੀ ਹੁੰਦਾ ਹੈ।
ਦੀਵੇ ਦਾ ਹੁਣ ਨਹੀਂ ਪਤਾ ਹੋਣਾ, ਇਹ ਇਨਵਰਟਰ ਦੇ ਟਾਈਮ ਵਾਲੇ ਆ ਹੁਣ ਵਾਲੇ ਫਿਰ।
ਇਹ ਇਨਵਰਟਰਾਂ ਦੇ ਟਾਈਮ ਵਾਲੇ ਕਹਾਵਤ ਹੀ ਸੁਣਗੇ, ਦੀਵਾ ਦੀਵਾ ਕੀ ਕਰਦੇ ਆ।
ਹਾਂ, ਕਹਿੰਦੇ ਤਾਂ ਹੋਣਗੇ ਬੱਤੀ ਵਾਲਾ ਦੀਵਾ ਹੈ, ਮਿੱਟੀ ਤੇ ਤੇਲ ਵਾਲਾ।
ਆਪਾਂ ਤਾਂ ਉਹ ਪੀੜ੍ਹੀਆਂ, ਆਪਾਂ ਸਾਰਾ ਕੁਝ ਦੇਖਿਆ, ਬਲਦ ਵੀ ਦੇਖਿਆ ਤੇ ਸਾਰਾ ਕੁਝ ਦੇਖਿਆ, ਤੇ ਜਿਹੜਾ ਮੰਨ ਲਾ ਵੀ ਪੁਰਾਤਨ ਅੱਜ ਤੋਂ ਸੌ ਸਾਲ ਪੁਰਾਣਾ ਸਿਸਟਮ ਹੈ ਉਹ ਵੀ ਦੇਖ ਲਿਆ, ਤੇ ਮੰਨ ਕੇ ਚੱਲ ਯਾਰ ਜ਼ੀਰੋ ਜੀ ਵੀ ਦੇਖਿਆ ਤੇ ਛੇ ਜੀ ਵੀ ਪਹੁੰਚ ਗਏ, ਛੇ ਜੀ ਤੱਕ ਵਗ ਗਏ, ਸਾਰਾ ਕੁਝ ਦੇਖ ਲਿਆ।
ਠੀਕ ਹੈ, ਦੋ ਬਾਲ ਦਾ ਮੈਂ ਗੱਡਾ ਵੀ ਦੇਖਿਆ ਗਿਆ। ਠੀਕ ਹੈ, ਠੀਕ ਹੈ, ਛੇ ਜੀ ਤੱਕ ਵਗ ਗਿਆ। ਹੁਣ ਇਹ ਹੈਗਾ ਅੱਠ ਮਾਡਲ ਆ, ਦੋ ਲੱਖ ਤੇ ਅਠਾਰਾਂ ਹਜ਼ਾਰ ਡਿਮਾਂਡ ਆ ਟਰੈਕਟਰ ਦੀ।
ਹੂੰ ਹਾਂ ਬਾਈ, ਇਹ ਦੇਵਾਂਗੇ ਦੋ ਲੱਖ ਪੰਜ ਹਜ਼ਾਰ
ਇਹ ਕਿੰਨੇ ਕੁ ਦਾ ਬਣ ਜੂਗਾ ਜੀ? ਦੋ ਲੱਖ ਪੰਜ ਹਜ਼ਾਰ ਦਾ ਟਰੈਕਟਰ ਮਿਲ ਜੂ ਮਿੱਤਰੋ।
ਨੈਟ ਫੈਟ ਯਾਰ ਦੋ ਲੱਖ ਦਾ ਦੇ ਦੇਵਾਂਗੇ, ਸਿਰਾ ਰੇਟ ਹੈ, ਇਦੂ ਘੱਟ ਨਹੀਂ ਹੁੰਦਾ ਨਾ, ਜਮਾ ਰੁਪਈਏ ਦੀ ਗੁੰਜਾਇਸ਼ ਵੀ ਹੈ ਨਹੀਂ।
ਠੀਕ ਹੈ, ਦੋ ਲੱਖ ਦਾ। ਇਹ ਤੋਂ ਬਾਅਦ ਗੁੰਜਾਇਸ਼ ਨਹੀਂ ਕੋਈ, ਜਿਵੇਂ ਕਹਿ ਦਈਏ ਅਠਾਰਾਂ ਹਜ਼ਾਰ ਰੁਪਿਆ ਰੇਟ ਮਿੱਤਰੋ ਆ ਟਰੈਕਟਰ ਦੇ ਵਿੱਚੋਂ ਘੱਟ ਜੂ, ਤੋਂ ਬਾਅਦ ਕੋਈ ਗੁੰਜਾਇਸ਼ ਨਹੀਂ, ਟਰੈਕਟਰ ਪੂਰਾ ਫੁੱਲ ਚੰਗਾ ਪਿਆ ਬਾਕੀ।
ਇਹ ਰੇਟ ਨਾਲ ਤਾਂ ਕੱਦੂ ਕਰੀ ਚੱਲ ਪੈਣਾ ਤੂੰ, ਹੁਣ ਚਰਖੜੀ ਪਾ ਕੇ ਮਗਰੇ ਕਿਹੜਾ ਜਵਾਬ ਦਿੰਦਾਗਾ।
ਠੀਕ ਹੈ, ਤੇ ਬਾਕੀ ਡਰਾਵਲ ਡੰਡਾ ਫੱਟੀ ਤੁਹਾਨੂੰ ਮਿਲੂਗੀ ਮਿਲੂਗਾ।
ਮਿਲੂ ਮਿਲੂ ਸਾਰਾ ਕੁਝ ਮਿਲੂ।
ਜਿਵੇਂ ਕਹਦੀ ਐਸੈਸਰੀ ਆ ਜਿਹੜੀ, ਉਸ ਨੂੰ ਸਾਰੀ ਮਿਲੂ ਜਿੰਨੀ ਨਾਲ ਆਉਂਦੀ ਆ, ਉਹ 'ਚ ਕੋਈ ਚੱਕਰ ਨਹੀਂ।
ਆ ਤਕਰੀਬਨ ਛਤਰੀ ਛੁਤਰੀ ਲੱਗੀ ਵੀ ਆ, ਸਾਰਾ ਕੁਝ
ਛਾਤਰੀ ਸੁਤਰੀ ਲੱਗੀ ਵੀ ਆ, ਅਸੈਸਰੀ ਜੇ ਕੋਈ ਚੀਜ਼ ਘਾਟ ਵੀ ਹੋਈ ਉਹ ਬਾਈ ਪੂਰੂ ਪੂਰੀ ਕਰੂਗਾ, ਜਿਵੇਂ ਕਹਿੰਦੇ ਹੁੰਦੇ ਆ।
ਉਹ ਦੇਵਾਂਗੇ ਦੇਵਾਂਗੇ ਆਪਾਂ ਕੋਈ
ਤੇ ਹੁਣ ਇੱਧਰ ਨੂੰ ਆ ਜਾ, ਜਿਹੜੇ ਖੁੱਲਦੇ ਨਹੀਂ,
ਇਹ ਨਹੀਂ ਖੁੱਲਦੇ, ਇਹ ਨਹੀਂ ਖੁੱਲਦੇ।
ਤਾਂ ਹੀ ਕਿਹਾ ਵੀ ਜਿਹੜੇ ਖੁੱਲਦੇ ਨਹੀਂ ਇੱਧਰ ਨੂੰ ਆ ਜਾ। ਤੇ ਟਾਇਰ ਅਪੋਲੋ ਦੇ ਲੱਗੇ ਵੇ ਆ ਮਿੱਤਰੋ, ਬਰਾਟ ਅਪੋਲੋ, ਤੇ ਟਾਇਰ ਨਵੇਂ ਆ।
ਇੱਕ ਹੋਰ ਹੈ ਤੇਰਾਂ ਵਾਲੇ ਆ ਮਗਰਲੇ, ਇਹਨੂੰ ਬਾਰਾਂ ਵਾਲੇ ਆਉਂਦੇ।
ਹਾਂਜੀ ਹਾਂਜੀ, ਤੇਰਾਂ ਵਾਲੇ ਟਾਇਰ ਆ, ਸੱਤ ਸੌ ਪੈਂਤੀ ਸਵਰਾਜ ਆ ਜੀ।
ਹਾਂ, ਕੰਡੀਸ਼ਨ ਨਵਾਂ ਪਿਆ ਟਰੈਕਟਰ ਜਮਾ ਚਾਰ।
ਤੇ ਕੰਡੀਸ਼ਨ ਚੰਗੀ ਪਈ ਆ ਟਰੈਕਟਰ ਦੀ। ਤੇ ਮਾਡਲ ਹੈਗਾ ਦੋ ਹਜ਼ਾਰ ਚਾਰ, ਚਾਰ ਮਾਡਲ ਆ, ਦੋ ਲੱਖ ਬਿਆਲੀ ਹਜ਼ਾਰ ਰੁਪਿਆ ਡਿਮਾਂਡ ਆ।
ਹਾਂ,
ਤੇ ਪਹਿਲਾਂ ਤਾਂ ਸਾਫ਼ ਦੇਖੋ ਟਰੈਕਟਰ ਕਿੰਨਾ ਪਿਆ ਮਿੱਤਰੋ।
ਪੂਰਾ ਚੰਗਾ ਟਰੈਕਟਰ ਹੈ।
ਜਿਵੇਂ ਕਹੀਏ ਹੋਰ ਮਾਡਲ ਕੇ ਟਰੈਕਟਰ ਦੀ ਤੁਸੀਂ ਆਹ ਪਲੇਟ ਜੀ ਦੇਖੋਗੇ ਨਾ, ਲਿਬੜੀ ਪਈ ਹੁੰਦੀ ਆ ਤੇ ਜਾਗਦੀ ਆ ਪਲੇਟ ਵੀ।
ਹਾਂ ਨਹੀਂ ਨਹੀਂ ਸਾਫ,
ਤੇ ਇਹ ਕਿੰਨੇ ਕੁ ਦਾ ਬਣ ਜੂ?
ਇੱਕੋ ਹੀ ਰੇਟ ਆ ਸਵਾ ਦੋ ਲੱਖ ਰੁਪਇਆ।
ਸਵਾ ਦੋ ਲੱਖ ਰੁਪਏ ਦਾ ਇਹ ਟਰੈਕਟਰ ਮਿੱਤਰੋ ਮਿਲ ਜੂ ਤੁਹਾਨੂੰ। ਤੇ ਨੰਬਰ ਕਿੱਥੋਂ ਦਾ ਇਹਦਾ?
ਨੰਬਰ ਇਹਦਾ ਹਰਿਆਣੇ ਦਾ, ਇਹਦੀ ਐਨਓਸੀ ਮਿਲਦੀ ਨਹੀਂ ਕਿਉਂਕਿ ਨਾਂ ਨਹੀਂ ਹੁੰਦਾ, ਇਹ ਨਹੀਂ ਮਿਲ।
ਹਰਿਆਣਾ ਨੰਬਰ ਆ। ਠੀਕ ਹੈ, ਐਨ ਓ ਸੀ ਮਿਲਦੀ ਨਹੀਂ ਮਿੱਤਰੋ। ਜਿਵੇਂ ਕਹੀਏ ਪੰਦਰਾਂ ਤੋਂ ਸਤਾਰਾਂ ਹਜ਼ਾਰ ਰੁਪਿਆ ਟਰੈਕਟਰ ਦੇ ਵਿੱਚੋਂ ਡਿਸਕਾਊਂਟ ਹੋ ਜੂ।
ਹੂੰ
ਤੇ ਅੱਗੇ ਵੀ ਗੁਣਾਂ ਦੀ ਗੁਥਲੀ ਇਧਰਲੇ ਪਾਸੇ ਖੜੀ ਆ। ਤੇ ਟਾਇਰ ਕਹਿੰਦੇ ਜੇ ਕੇ ਦੇ ਇਹਦੇ ਵੀ ਝਾਕੀ ਜਾਂਦੇ ਆ ਖੜੇ।
ਇਹਦੇ ਵੀ ਨਵੇਂ ਆ,
ਤੇ ਟਾਇਰ ਮਿੱਤਰੋ ਦੇਖੋ, ਜਮਾ ਨਵੇਂ ਟਾਇਰ ਪਾਏ ਵੇ ਆ। ਜਿਵੇਂ ਕਹਿੰਦੇ ਚੌਦਾਂ ਨੌ ਅਠਾਈ ਪ੍ਰੋਪਰ ਦੀਂਦਾ ਉੱਤੇ ਲੱਗਿਆ ਵਾ ਗੁੱਡੀਆਂ ਦੇ ਉੱਤੇ।
ਪੈਸੇ ਲਾਏ ਬੋਲਦੇ ਆ, ਅਜੇ ਤਾਂ ਬੋਲਦੇ ਆ, ਜਿੰਨੇ ਆ ਚੌਦਾਂ ਨੌ ਅਠਾਈ ਢਹਿ ਗਿਆ ਉਹਦੇ ਘਟਣਗੇ।
ਪੈਸੇ ਲਾਏ ਬੋਲਦੇ ਆ ਜਿਵੇਂ ਕਹਿੰਦੀ ਆ ਨਾ, ਉਹਦੇ ਘਟਣਗੇ। ਹਾਂ, ਹੁਣ ਤੱਕ ਇੰਨੀਆਂ ਕੋਰਾਂ ਗਈਆਂ ਆ, ਸਾਈਡਾਂ ਦੀਆਂ ਕੋਰਾਂ ਕੁਰਾਂ ਜੀਆਂ ਉਵੇਂ ਹੀ ਪਈਆਂ।
ਇਹ ਤਾਂ ਬਾਹਣ ਚ ਜਾ ਕੇ ਘਸਣੀਆਂ, ਇੱਥੇ ਨਹੀਂ ਨਾ ਘਸਦੀਆਂ।
ਇਹ ਬਾਣ ਚ ਹੈਗੇ, ਇੱਥੇ ਨਹੀਂ ਘਸਦੀਆਂ ਇਹ। ਤੇ ਇਹ ਮਾਡਲ ਕਿੰਨਾ ਕੁਲਵੀਰ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ, ਨੰਬਰ ਹਰਿਆਣਾ ਹੈ, ਸਰਸੇ ਦਾ ਨੰਬਰ ਹੈ,
ਨੰਬਰ ਨੰਬਰ ਹਰਿਆਣਾ, ਤੇਰਾਂ ਮਾਡਲ ਆ। ਤੇ ਰੇਟ ਰੇਟ ਹੈਗਾ ਤਿੰਨ ਲੱਖ, ਠੀਕ ਆ, ਪੌਣੇ ਚਾਰ ਲੱਖ, ਤਿੰਨ ਲੱਖ ਪਝੱਤਰ ਹਜ਼ਾਰ ਡਿਮਾਂਡ ਆ ਟਰੈਕਟਰ ਦੀ।
ਪੌਣੇ ਚਾਰ ਲੱਖ ਰੁਪਇਆ। ਹਾਂ,
ਤੇ ਬਾਕੀ
Double P T O, double clutch, power steering, ਜਿਹੜਾ ਇਹ ਚ ਆਉਂਦਾ ਟੌਪ ਮਾਡਲ।
ਠੀਕ ਹੈ, ਟੌਪ ਮਾਡਲ ਆ, ਜਿਵੇਂ ਕਰੀਏ ਸਾਰੇ ਗੁਣੀ ਗੁਣਾ ਵਿੱਚ ਇਹਦੇ।
ਗੁਣੀ ਇਹ ਤਾਂ ਇਹਦੇ ਤਾਂ ਗੁਣੀ ਗੁਣਾ, ਜਿਹਨੂੰ ਇਹਦੇ ਗੁਣਾਂ ਬਾਰੇ ਪਤਾ ਹੈ ਉਹ ਨਹੀਂ ਜਾਂਦਾ ਕਿਸੇ ਪਾਸੇ ਹੋਰ।
ਠੀਕ ਹੈ, ਉਹ ਨਹੀਂ ਜਾਂਦਾ ਕਿਸੇ ਪਾਸੇ ਹੋਰ। ਤੇ ਇਹ ਕਿੰਨੇ ਕੁ ਦਾ ਬਣ ਜੂ ਹੁਣ? ਤਿੰਨ ਪਝੱਤਰ ਦਾ ਡਿਮਾਂਡ ਹੋਊਗੀ।
ਇਹ ਦੇ ਦਿਆਂਗੇ ਯਾਰ ਆਪਾਂ ਦੋ ਲੱਖ ਤੇ ਸੱਠ ਹਜ਼ਾਰ ਦਾ, ਆ ਤਿੰਨ ਲੱਖ ਸੱਠ ਹਜ਼ਾਰ ਦਾ,
ਠੀਕ ਹੈ, ਤਿੰਨ ਲੱਖ ਸੱਠ ਹਜ਼ਾਰ ਦਾ, ਲੱਖ ਹੀ ਉੱਡ ਗਿਆ ਸੀ ਦੇਖੀ।
ਲੱਖ ਹੀ ਉੱਡ ਗਏ ਸਿੱਧਾ।
ਤਿੰਨ ਲੱਖ ਸੱਠ ਹਜ਼ਾਰ ਦਾ ਟਰੈਕਟਰ ਮਿਲ ਜੂ ਮਿੱਤਰੋ, ਪੰਦਰਾਂ ਹਜ਼ਾਰ ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ, ਡਿਸਕਾਊਂਟ ਹੋ ਜੂ। ਛਤਰੀ ਸੁਤਰੀ ਨਵੀਂ ਲੱਗੀ ਵੀ ਆ, ਟਰੈਕਟਰ ਦੀ ਕੰਡੀਸ਼ਨ ਪੂਰੀ ਫੁੱਲ ਚੰਗੀ ਪਈ ਆ। ਤੇ ਅੱਗੇ ਆ ਗਿਆ ਅਰਜਨ ਨੋਵੋ ਛੇ ਸੌ ਪੰਜ D I M S, Faridkot ਦਾ ਨੰਬਰ ਆ, ਸੋਲਾਂ ਮਾਡਲ ਆ।
ਇਹ ਅਰਜਨ ਬੈਲੀ ਕਹਿ ਸਕਦੇ ਇਹਨੂੰ ਆਪਾਂ। ਇਹ ਸੋਲਾਂ ਮਾਡਲ ਹੈ,
ਠੀਕ ਆ, ਚਾਰ ਲੱਖ ਤੇ ਨੱਬੇ ਹਜ਼ਾਰ ਡਿਮਾਂਡ ਆ ਟਰੈਕਟਰ ਦੀ।
ਪੰਜਾਬ ਨੰਬਰ ਹੈ, ਥ੍ਰੀ ਸਪੀਡ ਹੈ, ਨੋਵਾ, ਟਾਇਰ ਚਾਰੇ ਨਵੇਂ ਆ।
ਠੀਕ ਹੈ, ਠੀਕ ਹੈ। ਟਾਇਰ ਮਿੱਤਰੋ ਤੁਹਾਨੂੰ ਕੈਮਰਾ ਮਾਰ ਦਿੰਨੇ ਆ, ਟਾਇਰ ਟਰੈਕਟਰ ਦੇ ਚਾਰੇ ਨਵੇਂ ਆ। ਤੇ ਐਮ ਆਰ ਐਫ ਵਾਲਾ ਤਾਂ ਆਹ ਗੁੱਡੀ ਤੇ ਦੇਖੋ,
ਹਾਂ, ਐਮ ਆਰ ਫਟਿਆ ਨਹੀਂ ਹਜੇ ਗੁੱਡੀਆਂ ਤੋਂ।
ਐਮ ਆਰ ਐਫ ਗੁੱਡੀਆਂ ਤੋਂ ਹਜੇ ਤੱਕ ਢਿਆ ਨਹੀਂ। ਤੇ ਆਹ ਐਮ ਆਰ ਐਫ ਵੀ ਦੇਖ ਲਓ, ਆਹ ਐਮ ਆਰ ਐਫ ਵੀ ਉਵੇਂ ਪਿਆ। ਤੇ ਮੂਹਰਲੇ ਟਾਇਰਾਂ ਦਾ ਤੁਹਾਨੂੰ ਐਮ ਆਰ ਐਫ ਵੀ ਦਿਖਾਤਾ। ਤੇ ਐਮ ਆਰ ਐਫ ਹਲੇ ਤੱਕ ਗੁੱਡੀਆਂ ਤੋਂ ਢਿਆ ਨਹੀਂ। ਚਾਰ ਨੱਬੇ ਡਿਮਾਂਡ ਆ। ਤੇ ਇਹ ਕਿੰਨੇ ਦਾ ਬਣ ਜੂ?
ਇਹ ਟਰੈਕਟਰ ਦੇ ਦਿਆਂਗੇ ਆਪਾਂ ਚਾਰ ਲੱਖ ਤੇ ਪੈਂਹਠ ਹਜ਼ਾਰ ਦਾ, ਇੱਕੋ ਹੀ ਰੇਟ।
ਚਾਰ ਲੱਖ ਤੇ ਮਿੱਤਰੋ ਪੈਂਹਠ ਹਜ਼ਾਰ ਦਾ ਟਰੈਕਟਰ ਮਿਲ ਜੂ, ਪੱਚੀ ਹਜ਼ਾਰ ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘੱਟ ਜੂ। ਤੇ ਕੰਡੀਸ਼ਨ ਟਰੈਕਟਰ ਦੀ ਦੇਖੋ, ਪੂਰਾ ਘੈਂਟ ਪਿਆ ਟਰੈਕਟਰ। ਪੱਚੀ ਨਹੀਂ ਸੌਰੀ, ਪੈਂਤੀ ਹਜ਼ਾਰ ਰੁਪਿਆ ਲੈਸ ਹੋ ਗਿਆ ਟਰੈਕਟਰ ਦੇ ਵਿੱਚੋਂ।
ਆ ਜਾ, ਇੱਕ ਗੁਣਾਂ ਦੀ ਗੁਥਲੀ ਤੈਨੂੰ ਹੋਰ ਦਿਖਾਉਣਾ।
ਤੇ ਦੱਬ ਕੇ ਕਰ ਦੋ ਸ਼ੇਅਰ ਕਿਰਾ, ਪੈਂਤੀ ਹਜ਼ਾਰ ਰੁਪਿਆ ਟਰੈਕਟਰ ਦੇ ਵਿੱਚੋਂ ਮਿੱਤਰੋ ਡਿਸਕਾਊਂਟ ਹੋ ਜੂ। ਤੇ ਹੁਣ ਗੁਣਾਂ ਦੀ ਗੁਥਲੀ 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 ਸਿਕੰਦਰ ਕੋਲ ਆ ਗਏ।
ਐ ਇਹ ਐਂ ਲੱਗਦਾ, ਇਹ ਐ ਲੱਗਦਾ ਵੀ ਨਵਾਂ ਹੀ ਖੜਾ ਨਾ, ਵੀ ਸ਼ੋਰੂਮ ਵਾਲਾ ਹੀ ਆ,
ਹਾਂ ਹਾਂ, ਜਿਵੇਂ ਨਵਾਂ ਜਮਾ ਨਵਾਂ ਲੱਗਦਾ, ਜਮਾ ਸ਼ੋਰੂਮ ਵਾਲਾ।
ਵੀ ਏਜੰਸੀ ਵਾਲੇ ਲਾ ਕੇ ਗਏ ਹੁੰਦੇ ਇੱਥੇ।
ਹਾਂ, ਜਿਵੇਂ ਕਿ ਲਿਫਾਫੇ ਵੀ ਚੜੇ ਵੀ ਆ ਤੇ ਇੱਧਰ ਰੰਗ ਵੀ ਮੂੰਹ ਦੀ ਦਾ ਵਿੱਚ ਉਹ ਸੋਡੀ ਪੈ ਦੀ। ਮਾਡਲ ਵੀ ਚੌਵੀ ਆ, ਤਾਂ ਹੀ ਨਵਾਂ ਲੱਗਦਾ ਕੁਲਵੀਰ।
ਤੇ
ਮਾਡਲ ਹੈਗਾ ਚੌਵੀ, ਪੰਜ ਪੰਜਾਹ ਡਿਮਾਂਡ ਤੇ ਐਚ ਆਰ ਚੌਵੀ ਨੰਬਰ ਆ।
ਆ ਜਾ ਇੱਧਰ, ਆ ਮਾਰ ਕੇ ਲਾਉਂਦੇ ਹੁੰਦੇ ਕੰਪਨੀ ਵਾਲੇ।
ਠੀਕ ਹੈ,
ਇੱਧਰ ਆ ਸੀ,
ਤੇ ਆਹ ਕੰਪਨੀ ਦੇ ਮਾਰ ਕੇ ਆ।
ਆ ਆ ਆ ਲੱਗੇ ਨਿਸ਼ਾਨੀ, ਠੀਕ ਹੈ।
ਠੀਕ ਹੈ,
ਨਵਾਂ ਹੈ ਤਾਂ ਨਵਾਂ ਹੀ ਹੈ। ਪੰਜ ਸੌ ਤੇ ਚੌਂਤੀ ਘੰਟੇ ਚੱਲਿਆ।
ਇੱਧਰ ਜੇ ਹੁਣ ਮੈਨੂੰ ਚੜਨ ਦੇ ਪੰਜ ਸੌ ਚੌਂਤੀ ਦਿਖਾਉਣ ਦੇ ਪਹਿਲਾਂ ਤਾਂ ਮੈਨੂੰ ਇਹ ਇੱਥੋਂ ਹੀ ਲੈ ਕੇ ਆਉਣ ਦੇ ਕੈਮਰਾ ਵੀ।
ਤੂੰ ਚੜ ਜਾ
ਪੰਜ ਸੌ ਚੌਂਤੀ ਘੰਟੇ ਚੱਲਿਆ ਇਹ, ਪੰਜ ਸੌ ਚੌਂਤੀ ਘੰਟੇ ਟਰੈਕਟਰ ਚੱਲਿਆ ਇਹ ਤੇ ਚੌਵੀ ਮਾਡਲ ਦੇ ਵਿੱਚ ਆ, ਐਚ ਆਰ ਨੰਬਰ ਆ।
ਇੱਧਰ ਆ, ਰਿਮ ਦੇਖੇ ਲੈ, ਕੀ ਮੂੰਹ ਦੇਖ ਲਾ ਬੜਾ,
ਲੈ ਮਿੱਤਰੋ ਦੇਖੋ ਕਿਹੜਾ ਰੈਂਬ ਤੇ ਮੂੰਹ ਦੇਖ ਲਓ, ਜਿਵੇਂ ਕਹਿੰਦੇ ਰੈਂਬ ਪੂਰਾ ਫੁੱਲ, ਇਹਦੇ ਤੇ ਵੀ ਜਿਵੇਂ ਕਹਿੰਦੇ ਮੋਹਰਾਂ ਜਿਹਾ ਲੱਗ ਜਾਵੇਂ ਪਿਆ, ਜਮਾ ਨਵਾਂ।
ਨਵਾਂ ਹੀ ਹੈ, ਨਵਾਂ ਹੈ ਜਮਾ, ਨਵਾਂ ਤਾਂ ਨਵਾਂ ਹੀ ਹੈ।
ਤੇ ਮਾਡਲ ਹੈਗਾ ਚੌਵੀ।
ਤੇ ਹੁਣ ਇਹ ਕਿੰਨੇ ਦਾ ਬਣ ਜੂ? ਸਾਢੇ ਪੰਜ ਲੱਖ ਰੁਪਿਆ ਡਿਮਾਂਡ ਆ।
ਇੱਕੋ ਹੀ ਰੇਟ ਦੇ ਦਈਏ ਕਿ ਦੋ ਕਰ ਦਈਏ?
ਨਾ ਨਾ, ਇੱਕ ਆ ਪੈਕ ਜੀ ਨਿਬੇੜਨੀ ਹੈ ਗੱਲ।
ਪੰਜ ਲੱਖ ਤੇ ਤੀਹ ਹਜ਼ਾਰ।
ਪੰਜ ਲੱਖ ਤੇ ਤੀਹ ਹਜ਼ਾਰ ਦਾ ਟਰੈਕਟਰ ਮਿਲ ਜੂ। ਜਮਾ ਨਵਾਂ ਟਰੈਕਟਰ ਆ ਮਿੱਤਰੋ, ਚੌਵੀ ਮਾਡਲ ਟਰੈਕਟਰ ਆ। ਵੀਹ ਹਜ਼ਾਰ ਰੁਪਿਆ ਰੇਟ ਇਹ ਟਰੈਕਟਰ ਦੇ ਵਿੱਚੋਂ ਘਟ ਜੂ। ਪੰਜਾਹ ਐਚ ਆਰ ਨੰਬਰ ਦੇ ਵਿੱਚ ਆ।
ਐਚ ਆਰ ਚੌਵੀ ਨੰਬਰ ਹੈ।
ਲੋਨ ਦੀ ਸੁਵਿਧਾ ਹੈਗੀ ਆ।
ਅੱਛਾ, ਇੱਕ ਹੋਰ ਹੈ, ਇਹ ਨਗਦ ਕੈਸ਼ ਦਾ ਰੇਟ ਹੈ।
ਹਾਂਜੀ, ਠੀਕ ਹੈ, ਨਗਦ ਕੈਸ਼ ਦਾ ਟਰੈਕਟਰ ਆ।
ਠੀਕ ਹੈ, ਬਾਕੀ ਬੰਦਾ ਜੇ ਆਊਗਾ ਚੱਲ ਕੇ ਵੀਡੀਓ ਦੇਖ ਕੇ ਤਾਂ ਮਾਨਤਾਨ ਹੋਰ ਵੀ ਕਰਦਾ, ਬਾਹਲਾ ਨਹੀਂ, ਮਾਨਤਾਨ ਜ਼ਰੂਰ ਕਰਦਾ
ਠੀਕ ਹੈ, ਮਾਨ ਤਾਨ ਹੋਰ ਵੀ ਹੋ ਜੂ। ਹਾਂਜੀ, ਮਾਨ ਤਾਨ ਹੋਰ ਵੀ ਹੋ ਜੂ। ਵੀਡੀਓ ਦੇਖ ਕੇ ਆ ਜਾਓ, ਸ਼ੇਅਰ ਵਾਲਾ ਬਟਨ ਨਾਲ ਨਾਲ ਦੱਬ ਦਿਓ, ਲੋਨ ਹੋ ਜੂ।
ਜਿੰਨਾ ਮਰਜ਼ੀ, ਉਹਨੇ ਕੁ ਤਾਂ ਕਰਾ ਹੀ ਦੇਵਾਂਗੇ।
ਲੋਨ ਦੀ ਸੁਵਿਧਾ ਹੈਗੀ ਹੈ, ਜੇ ਕਿ ਪੰਜਾਬ ਵਾਲੇ ਵੀਰਾਂ ਨੂੰ ਐਨ ਓ ਸੀ ਵੀ ਮਿਲ ਜੂ।
ਮੈਂ ਕਿਹਾ ਸਾਰੀਆਂ ਸਹੂਲਤਾਂ ਸਹੂਲਤ
ਜਿਵੇਂ ਕਹਿ ਦਈਏ ਨਵਾਂ ਗਾ ਤਾਂ ਜਿੰਨੀਆਂ ਕੁ ਚੀਜ਼ਾਂ ਤੁਸੀਂ ਮੰਗੋਗੇ ਤੁਹਾਨੂੰ ਸਾਰਾ ਕੁਝ ਹੀ ਮਿਲ ਜੂਗਾ। ਤੇ ਦੱਬ ਕੇ ਕਰ ਦਿਓ।
ਤੇ ਹਾਰ ਪਾ ਕੇ ਲੈ ਜਾਓ ਘਰੇ,
ਠੀਕ ਹੈ, ਤੇ ਹਾਰ ਵਾਲਾ ਨਿਸ਼ਾਨ ਵੀ ਪਿਆ ਹਲੇ, ਹਾਰ ਵਾਲਾ ਨਿਸ਼ਾਨ ਵੀ ਪਿਆ ਹਲੇ।
ਉਵੇਂ ਪਿਆ ਹੀ ਹੈ ਹਜੇ।
ਤੇ ਦੱਬ ਕੇ ਕਰ ਦਿਓ ਸ਼ੇਅਰ।
ਹਾਂ।
ਸੋ ਬਹੁਤ ਬਹੁਤ ਧੰਨਵਾਦ ਬਈ ਵੀਰ।